ਹੁਣ ਦੇ ਜਿੰਨੇ ਗਿਆਨੀ ਸਿੰਘ ਆ, ਉਹਨਾਂ ਕਹਿੰਦੇ ਆ ਬਾਬਾ ਜੱਸਾ ਸਿੰਘ, ਬਾਬਾ ਫੂਲਾ ਸਿੰਘ। ਯਾਨੀ ਉਹਨਾਂ ਨੂੰ ਇਹ ਨਹੀਂ ਪਤਾ ਵੀ ਇੱਕ ਸਰਦਾਰ ਵਿੱਚ ਤੇ ਇੱਕ ਜਥੇਦਾਰ ਦੇ ਵਿੱਚ ਫਰਕ ਕਿਹੜੀ ਗੱਲ ਦਾ ਹੁੰਦਾ। ਇਹ ਪੰਥ ਦਿਆਂ ਨੂੰ ਪਤਾ ਆ, ਜਿਹੜੇ ਪੰਥ ਨੂੰ ਪੂਰੀ ਤਰ੍ਹਾਂ ਸਮਰਪਿਤ ਨਹੀਂ, ਉਹਨੂੰ ਇਹ ਨਹੀਂ ਪਤਾ ਵੀ ਸਰਦਾਰ ਕਿਹਨੂੰ ਕਹੀਦਾ ਤੇ ਜਥੇਦਾਰ 'ਚ ਕੀ ਫਰਕ ਆ। ਇਹ ਉਹਨਾਂ ਨੂੰ ਨਹੀਂ ਪਤਾ ਹੁੰਦਾ। ਜਿਹੜੇ ਪੰਥ ਦੇ ਨੇ, ਜਿਹੜੇ ਪੰਥ ਨੂੰ ਸਮਰਪਿਤ ਨੇ, ਜਿਨ੍ਹਾਂ ਨੂੰ ਪੰਥ ਦੀ ਰਹੁ ਰੀਤ ਦਾ ਪਤਾ ਆ, ਉਹਨਾਂ ਨੂੰ ਇਹ ਗੱਲ ਦਾ ਗਿਆਨ ਆ ਭਈ ਜਥੇਦਾਰ ਕੌਣ ਹੁੰਦਾ ਤੇ ਸਰਦਾਰ ਕੌਣ ਹੁੰਦਾ। ਉਹ ਸਾਰਾ ਇੱਕੋ ਹੀ ਇੱਕੋ ਹੀ ਨੱਕੇ ਥਾਣੀ ਸਾਰਿਆਂ ਨੂੰ ਕੱਢੀ ਜਾਣ ਡਏ ਆ। ਜਦੋਂ ਮੈਂ ਸਰਦਾਰਾਂ ਦੀ ਲਿਸਟ ਗਿਣਾਂਗਾ, ਉਹਦੇ ਵਿੱਚ ਜਨਰਲ ਜੋਰਾਵਰ ਸਿੰਘ ਨਹੀਂ ਕਿਸੇ ਨੂੰ ਭੁੱਲੇ ਹੋਏ, ਪਤਾ ਸਾਰਿਆਂ ਨੂੰ, ਜਿੰਨੇ ਤਿੱਬਤ ਫਤਿਹ ਕੀਤੀ। ਸਰਦਾਰ ਹਰੀ ਸਿੰਘ ਨਲੂਆ, ਉਹਨੂੰ ਵੀ ਨਹੀਂ ਭੁੱਲਿਆ ਜਾ ਸਕਦਾ। ਧਿਆਨ ਸਿੰਘ ਜੀ ਪੰਜ ਹੱਥਾ, ਉਹ ਵੀ ਸਰਦਾਰ ਹਨ। ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਸਰਦਾਰ ਹਨ। ਇਹ ਸਾਰੇ ਸਰਦਾਰ ਨੇ। ਪਰ ਜਦੋਂ ਬਾਬਾ ਫੂਲਾ ਸਿੰਘ ਜੀ ਦੀ ਗੱਲ ਆਵੇਗੀ, ਉਹ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਅਕਾਲੀ ਬਾਬਾ ਫੂਲਾ ਸਿੰਘ, ਛਿਆਨਵੇਂ ਕਰੋੜੀ ਜਥੇਦਾਰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਉਹਨਾਂ ਦਾ ਇਹ ਨਾਮ ਆ ਇਦਾਂ, ਉਹ ਪੰਥ ਦੇ ਜਥੇਦਾਰ ਹਨ। ਇਹੀ ਗੱਲ ਸਿੰਘ ਸਾਹਿਬ ਬਾਬਾ ਜੀ ਬਾਬਾ ਜੱਸਾ ਸਿੰਘ ਸਾਹਿਬ ਜੀ ਆਹਲੂਵਾਲੀਆ ਜੀ, ਸੁਲਤਾਨੁਲ ਕੌਮ ਪੰਥ ਪਾਤਸ਼ਾਹ, ਉਹਨਾਂ ਨਾਲ ਵੀ ਇਹ ਸਾਰੇ ਤਖੱਲਸ ਲੱਗਣੇ ਆ, ਕਿਉਂਕਿ ਉਹਨਾਂ ਪੰਥ ਦੀ ਅਗਵਾਈ ਕੀਤੀ ਆ। ਸਿੰਘ ਸਾਹਿਬ ਜਥੇਦਾਰ ਨਵਾਬ ਕਪੂਰ ਸਿੰਘ ਸਾਹਿਬ ਜੀ, ਉਹ ਵੀ ਪੰਥ ਦੇ ਜਥੇਦਾਰ ਹਨ, ਉਹਨਾਂ ਦਾ ਵੀ ਨਾਂ ਐਵੇਂ ਲਿਆ ਜਾਊਗਾ। ਜਿਨ੍ਹਾਂ ਨੂੰ ਇਹ ਗੱਲ ਦੀ ਸਮਝ ਆ, ਉਹ ਆ ਪੰਥ ਦੇ। ਅੱਜ ਪੰਥਕ ਜਥੇ ਦੇ ਸਾਰੇ ਹੀ ਆ, ਸਾਰੇ ਹੀ ਪੰਥ ਨੂੰ ਸਮਰਪਿਤ ਨੇ, ਪਰ ਜੇ ਆਹ ਗੱਲ ਦੀ ਪਰਖ ਕੀਤੀ ਜਾਵੇ, ਸਿੱਧੀ ਗੱਲ ਪਾਣੀ ਵਾਂਗ ਨਿੱਤਰ ਜੂ ਵੀ ਕਹਿੰਦਾ ਕੋਈ ਕੀ ਆ।